ਵਰਲਡ ਵਾਰ ਦੌਰਾਨ ਇੱਕ ਸੌ ਪੈਂਤੀ ਭਾਰਤੀ ਸਿੱਖ ਸੂਰਵੀਰਾਂ ਨੇ ਅੰਗਰੇਜ਼ ਸਰਕਾਰ ਵੱਲੋਂ ਲੜਾਈ ਵਿੱਚ ਹਿੱਸਾ ਲਿਆ ਸੀ ਤੇ ਸੂਰਬੀਰਤਾ ਪ੍ਰਾਪਤ ਕੀਤੀ ਸੀ। ਇਹਨਾਂ ਸੂਰਬੀਰ ਯੋਧਿਆਂ ਵਿੱਚ ਸੁਲਤਾਨਵਿੰਡ ਦੇ ਇੱਕ ਸੌ ਪੈਂਤੀ ਸਿੱਖਾਂ ਸਮੇਤ ਹਰਿਆਣੇ ਦੇ ਯੋਧਾ ਮਹਾਂਵੀਰ ਸਿੰਘ ਧਨਖੜ ਤੇ ਫਿਰੋਜ਼ਪੁਰ ਦੇ ਯੋਧਾ ਕੇਸਰ ਸਿੰਘ, ਜਿਨ੍ਹਾਂ ਨੇ ਪੱਟ ਤੇ ਗੋਲੀ ਵੀ ਖਾਧੀ ਸੀ ਤੇ ਉਹਨਾਂ ਬੜੀ ਬਹਾਦਰੀ ਨਾਲ ਜੰਗ ਵਿੱਚ ਹਿੱਸਾ ਲਿਆ ਸੀ, ਪਰੰਤੂ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਤੱਕ ਸਰਕਾਰ ਵੱਲੋਂ ਕੋਈ ਵੀ ਬਣਦੀ ਸਹੂਲਤ ਨਹੀਂ ਮਿਲੀ, ਜਿਸ ਲਈ ਉਹਨਾਂ ਦੇ ਪ੍ਰਧਾਨ ਮੰਤਰੀ ਮੋਦੀ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਸੂਰਬੀਰਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਆਜ਼ਾਦੀ ਘੁਲਾਟੀਆਂ ਲਈ ਬਣਦੀਆਂ ਸਹੂਲਤਾਂ ਦੇਣ ਦੀ ਅਪੀਲ ਕੀਤੀ ਹੈ।
ਅਸੀਂ ਹੁਣ ਗੱਲਬਾਤ ਕਰਨ ਜਾ ਰਹੇ ਹਾਂ ਬਬਲੂ ਸਿੰਘ ਨਾਲ, ਜਿਨ੍ਹਾਂ ਦੇ ਪਰਿਵਾਰ ਨੇ ਵਰਲਡ ਵਾਰ ਦੇ ਵਿੱਚ ਹਿੱਸਾ ਲਿਆ ਸੀ, ਉਹ- ਉਹਨਾਂ ਨੂੰ ਵਿਕਟੋਰੀਆ ਕਰਾਸ ਵੀ ਮਿਲਿਆ ਸੀ ਤੇ ਇਸ ਵੇਲੇ ਬਬਲੂ ਸਿੰਘ ਜੀ ਸਾਡੇ ਨਾਲ ਮੌਜੂਦ ਹਨ ਤੇ ਉਹ ਦੱਸਣਗੇ ਆਪਣੇ ਪਿਛੋਕੜ ਬਾਰੇ ਉਹਨਾਂ ਬਾਰੇ।
मैं महावीर सिंह धनखड़ के परिवार से हूँ, जो उनके ग्रैंड उनके ग्रैंडफादर थे ना, great grandfather Victoria cross Badlu Singh ji, उन्होंने पैलेस्टाइन में ना अ, युद्ध, फर्स्ट वर्ल्ड वॉर में वहाँ पे युद्ध किया था, तो उसके उनको मरणोपरांत उनको अ, विक्टोरिया क्रॉस मिला था उसी टाइम पे। तो उनकी डेथ हो गई थी पैलेस्टीन में ही, तो उसके मरणोप और अभी इस विरासत को बदलू सिंह जी संभाल रहे हैं उनके फादर के बाद से।
ਅਸੀਂ ਆਪਣੇ ਦਰਸ਼ਕਾਂ ਨੂੰ ਹੁਣ ਮਿਲਾਉਣ ਜਾ ਰਹੇ ਹਾਂ ਕੇਸਰ ਸਿੰਘ ਤੇ ਵੀਰ ਸਿੰਘ ਨਾਲ, ਜਿਨ੍ਹਾਂ ਨੇ ਵਰਲਡ ਵਾਰ ਦੇ ਵਿੱਚ ਹਿੱਸਾ ਲਿਆ ਸੀ ਤੇ ਆਪਣੀ ਬਹਾਦਰੀ ਵਿਖਾਉਂਦੇ ਹੋਏ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ ਸਨ ਤੇ ਅੱਜ ਉਹਨਾਂ ਦਾ ਪਰਿਵਾਰ ਸਾਡੇ ਵਿੱਚ ਮੌਜੂਦ ਹੈ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹ ਕੀ ਕਹਿਣਾ ਚਾਹੁੰਦੇ ਹਨ ਆਪਣੇ ਪੁਰਖਾਂ ਬਾਰੇ। ਹਾਂਜੀ ਭਾਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸਭ ਤੋਂ ਵੱਡੇ ਬਜ਼ੁਰਗ ਸਾਡੇ ਸਰਦਾਰ ਕੇਸਰ ਸਿੰਘ, ਜਿਨ੍ਹਾਂ ਨੇ ਵਰਲਡ ਵਾਰ ਲੜੀ ਤੇ ਉਸ ਟਾਈਮ ਉਹਨਾਂ ਦੇ ਪੱਟ 'ਤੇ ਗੋਲੀ ਵੀ ਲੱਗੀ ਹੈ ਤੇ ਪਰ ਉਹ ਯੂਰਪ ਯੂਰਪ ਤੇ ਮਲਾਇਆ ਤੇ ਬਰਮਾ ਦੇ ਨਾਲ ਉਹਨਾਂ ਦਾ ਪਹਿਲਾ ਯੁੱਧ ਹੋਇਆ। ਉਸ ਤੋਂ ਬਾਅਦ ਫਿਰ ਸਾਡੇ ਸਰਦਾਰ ਵੀਰ ਸਿੰਘ ਆਜ਼ਾਦ ਹਿੰਦ ਫੌਜ ਵਿੱਚ ਭਰਤੀ ਹੋਏ, ਜੋ ਕਿ ਉਹਨਾਂ ਦੇ ਭਤੀਜਾ ਜੀ ਸਨ ਸਾਹਿਬ ਕੇਸਰ ਸਿੰਘ ਹੋਰਾਂ ਦੇ। ਉਹਨਾਂ ਫਿਰ ਦੂਜੀ ਵਿਸ਼ਵ ਯੁੱਧ ਲੜੀ ਔਰ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਆਪਣੇ ਆਖਰੀ ਸਾਹ ਉਹਨਾਂ ਪਿੰਡ ਅ, ਸੱਦਰਕੇ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਲਏ, ਜਿਨ੍ਹਾਂ ਦੇ ਸਨਮਾਨ ਵਿੱਚ ਸਰਕਾਰ ਨੇ ਸਾਨੂੰ ਪਿੰਡ ਦੇ ਵਿੱਚ ਇੱਕ ਸਕੂਲ ਦਾ ਨਾਮ ਉਹਨਾਂ ਦੇ ਨਾਮ ਉੱਪਰ ਰੱਖਣ ਵਾਸਤੇ ਦਿੱਤਾ ਹੋਇਆ ਔਰ ਦੂਸਰਾ ਇੱਕ ਯਾਦਗਾਰੀ ਗੇਟ ਹੈ।
ਅਸੀਂ ਕਿ ਨਾ ਸਰਦਾਰ ਕੇਸਰ ਸਿੰਘ ਸਿਪਾਹੀ ਬਤੌਰ son of Sardar Ajit Singh first world war ਜਿਨ੍ਹਾਂ ਵਿੱਚ ਭਾਗ ਲਿਆ ਤੇ ਉਹਨਾਂ ਦੇ ਪੱਟ 'ਚ ਗੋਲੀ ਲੱਗੀ, ਜਿਸ ਕਾਰਨ ਸਾਨੂੰ ਅਸੀਂ ਚੌਥੀ ਮੈਂ ਚੌਥੀ ਪੀੜ੍ਹੀ ਆ ਗਿਆ ਤੇ ਮੇਰੇ ਫਾਦਰ ਸਾਹਿਬ ਨੇ ਕਿ ਨਾ ਇਹ ਮੇਰੇ ਚਾਚਾ ਜੀ ਨੇ, ਜਿਨ੍ਹਾਂ ਦੀ ਪੈਂਹਠ ਪੈਂਹਠ ਸਾਲ ਉਮਰ ਹੋ ਚੁੱਕੀ ਹੈ ਤੇ ਸਾਨੂੰ ਸਰਕਾਰ ਵੱਲੋਂ ਅਜੇ ਤੱਕ ਕੋਈ ਪ੍ਰਾਪਤੀਆਂ ਨਹੀਂ ਹੋਈਆਂ ਤੇ ਕਿਸੇ ਸਰਕਾਰ ਨੇ ਕੁਛ ਨਹੀਂ ਕੀਤਾ ਨਾ। ਹਾਲਾਂਕਿ ਸਾਡੀ ਚੌਥੀ ਪੀੜ੍ਹੀ ਨੂੰ ਅਗਾਂਹ ਜਿਹੜਾ ਸਨਮਾਨ ਜ- ਵਧਾਇਆ ਜਾਵੇ ਤੇ ਜਿਸ ਕਾਰਨ ਸਾਨੂੰ ਕੋਈ ਲਾਭ ਹੋ ਸਕੇ ਤੇ ਆਜ਼ਾਦੀ ਘੁਲਾਟੀਆਂ ਨੂੰ ਅਜੇ ਤੱਕ ਕੋਈ ਮਾਨਤਾ ਪ੍ਰਾਪਤ ਨਹੀਂ ਦਿੱਤਾ ਗਿਆ ਸਾਨੂੰ ਕੁਛ ਵੀ, ਨਾ ਕੋਈ ਜੋਬ ਨਾਮ ਵਗੈਰਾ ਕੁਛ ਸਨਮਾਨ ਨਹੀਂ ਪ੍ਰਾਪਤ ਹੋਈ।
ਇਹ ਸਨ ਵਰਲਡ ਵਾਰ ਦੇ ਉਹਨਾਂ ਸੂਰਬੀਰ ਯੋਧਿਆਂ ਦੇ ਅੱਗੋਂ ਪੀੜ੍ਹੀ ਦਰ ਪੀੜ੍ਹੀ ਵਾਰਸ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਕੋਈ ਵੀ ਬਣਦਾ ਮਾਨ ਸਨਮਾਨ ਨਹੀਂ ਮਿਲਿਆ। ਕਿਤੇ ਨਾ ਕਿਤੇ ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਜਿਨ੍ਹਾਂ ਸੂਰਬੀਰ ਯੋਧਿਆਂ ਦੀ ਬਦੌਲਤ ਅਸੀਂ ਅੱਜ ਆਜ਼ਾਦੀ ਦੇ ਜਸ਼ਨ ਮਨਾ ਰਹੇ ਹਾਂ, ਆਜ਼ਾਦੀ ਦੇ ਵਿੱਚ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ, ਤੇ ਉਹਨਾਂ ਨੂੰ ਜੇਕਰ ਕੋਈ ਬਣਦਾ ਮਾਨ ਸਨਮਾਨ ਨਾ ਮਿਲੇ ਤੇ ਇਹ ਇੱਕ ਬਹੁਤ ਵੱਡਾ ਸਾਡੇ ਨਾਲ ਇੱਕ ਬਹੁਤ ਵੱਡਾ ਇਹ ਧੋਖਾ ਹੈ, ਸਾਡੇ ਪਰਿਵਾਰ ਨਾਲ ਜਾਂ ਸਾਡੇ ਸਿੱਖਾਂ ਨਾਲ ਬਹੁਤ ਇਹ ਮਾੜੀ ਮੰਦਭਾਗੀ ਗੱਲ ਹੈ। ਤੇ ਮੈਂ ਸਰਕਾਰ ਸਰਕਾਰਾਂ ਅੱਗੇ ਬੇਨਤੀ ਕਰਦਾ ਹਾਂ ਕਿ ਇਹਨਾਂ ਪਰਿਵਾਰਾਂ ਦੀ ਸਾਰ ਲਈ ਜਾਵੇ, ਇਹਨਾਂ ਨੂੰ ਆਜ਼ਾਦੀ ਘੁਲਾਟੀਆਂ ਦੀਆਂ ਬਣਦੀਆਂ ਸਹੂਲਤਾਂ ਜਿਹੜੀਆਂ ਹਨ ਉਹ ਦਿੱਤੀਆਂ ਜਾਣ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।